ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਸਬਸਕ੍ਰਾਈਬ ਵੀ ਕਰ ਦਿਓ। ਪਿੱਛੇ ਦੇਖੋ, ਹਾਂ, ਪਹਿਲਾਂ ਤਾਂ ਹਵਾ ਵੀ ਚੱਲ ਰਹੀ ਹੈ ਨਾਲ ਦੀ ਨਾਲ, ਠੀਕ ਹੈ, ਮੀਂਹ ਵੀ ਪੈ ਰਿਹਾ, ਕੱਲ੍ਹ ਵੀ ਪਿਆ ਸੀ ਤੇ ਅੱਜ ਵੀ ਪਿਆ। ਤੇ ਇੱਕ ਫੰਕਸ਼ਨ ਅਟੈਂਡ ਕਰਕੇ ਆਏ, ਨਹੀਂ ਤਾਂ ਲਾਈਵ ਕਰ ਦੇਣਾ ਸੀ ਵੀ, ਇਸ ਕਰਕੇ। ਤੇ ਫੇਸਬੁੱਕ ਪੇਜ ਤੇ ਇੰਸਟਾਗ੍ਰਾਮ ਪੇਜ ਨੂੰ ਵੀ ਜ਼ਰੂਰ ਫੋਲੋ ਕਰਿਓ। ਤੇ ਤਿਆਰ ਹੋਏ ਹੋਏ ਆ, ਚੱਲੇ ਆ ਬੂਆ ਦੇ ਕੋਲ, because ਕੱਲ੍ਹ ਨੂੰ ਮੇਰਾ ਮੋਹਾਲੀ ਹੈਗਾ ਪੇਪਰ ਸਟੈਨੋ ਦਾ। ਤੇ ਮੈਂ ਸੋਚਿਆ ਵੀ ਚਲੋ ਬਹਾਨੇ ਸਿਰ ਇੱਕ ਦਿਨ ਬੂਆ ਕੋਲ ਵੀ ਲਾ ਲਈਏ ਤੇ ਦੋ ਕੁ ਕੰਮ ਹੋਰ ਵੀ ਕਰਨੇ ਆ ਵਿੱਚ, ਉਹ ਵੀ ਜ਼ਰੂਰੀ ਆ। ਉਹ ਵੀ ਭੁਗਤਾਉਂਦੇ ਹੋਏ, ਔਲਾ ਮਲਾ ਮਲਾ ਕਰਦੇ ਹੋਏ, ਕਾਚਾ ਪਾਚਾ ਜਿਹਾ ਕਰਦੇ ਹੋਏ ਅਸੀਂ ਪਹੁੰਚ ਜਾਣਾ ਬੂਆ ਦੇ ਕੋਲ। 1 ਵੱਜ ਗਿਆ, ਮੀਂਹ ਨੇ ਬੁਰਾ ਹਾਲ ਕਰਤੇ। ਦੇਖਦੇ ਆ ਹੁਣ ਕਿੱਦਾਂ ਜਾਂਦੇ ਆ। ਬੈਕ ਕੈਮਰਾ ਕਰਦੀ ਆ ਹੁਣ, ਸਾਰੇ ਬੈਠੇ ਆ ਰੈਡੀ ਹੋ ਕੇ। ਠੀਕ ਆ। ਤੇ ਇੱਧਰ ਲੱਗੇ ਹੋਏ ਆ ਜੀ ਸਾਰੇ ਕੰਮ ਕਰਨ, ਤੇ ਵਿੱਚੇ ਆਹ ਸਾਡਾ ਆਹ ਫਿਰਦਾ। ਠੀਕ ਆ। ਮਾਸੀ, ਇਹਨੂੰ ਆਏਂ ਪੁੱਛੋ ਪਹਿਲਾਂ ਵੀ ਨੱਚ ਕੇ ਕਿਵੇਂ ਆਈ ਆ?
ਨੱਚ ਕੇ ਕਿਵੇਂ ਆਏ? ਐ ਨਹੀਂ।
ਲੈ, ਉਵੇਂ ਨਿਆਣੇ ਨੱਚਦੇ ਤੇ ਤਾਂ ਤੁਹਾਨੂੰ ਦੱਸਦੀ ਆ ਵੀ ਮੈਂ ਵੀ ਆਏਂ ਕਰਕੇ ਆਈ ਆ।
ਕਈ ਕਈ। ਅੱਛਾ, ਇੰਨਾ ਸੋਹਣਾ ਨੱਚਦੀ ਸੀ ਤੂੰ। ਹਾਂ, ਮੈਂ ਮਰ ਜਾਂਦੀ।
ਅੱਜ ਸਾਡੇ ਨਾਲ ਜਾਊਗੀ ਜੀ ਸਾਡੀ ਮਾਸੀ, ਸਾਨੂੰ ਝੇਲਦੀ ਹੋਈ।
ਸਤਿ ਸ੍ਰੀ ਅਕਾਲ ਜੀ। ਕਿਆ ਕਰੀਏ ਜੀ? ਪਹਿਲਾਂ ਤਾਂ ਕਹਿੰਦੇ ਨੇ ਜਾਣਾ ਹੈ, ਐਨ ਮੌਕੇ ਤੇ ਮੁੱਕਰ ਜਾਂਦੇ ਆ ਤੇ ਧੋਖੇਬਾਜ਼ ਬਹੁਤ ਬੈਠੇ ਆ। ਬਿਮਾਰ ਹੋ ਜਾਂਦੇ ਆ, ਫਿਰ ਉੱਪਰ ਬੈਠੇ ਰਹਿੰਦੇ ਆ ਜੀ, ਆਪਾਂ ਜਦ ਤੱਕ ਜਾਂਦੇ ਨਹੀਂ ਜਾਣਾ ਨੀ ਥੱਲੇ, ਮਸੀਂ ਲੈ ਕੇ ਆਈ ਆਂ ਤਾਰ ਕੇ।
ਚੱਲ ਧੋਖੇਬਾਜ਼।
ਵੀ ਰੋਟੀ ਤਾਂ ਖਾ ਲਾ, ਰੋਟੀ ਤਾਂ ਖਾ ਲਾ।
ਮੈਨੂੰ ਕਹਿੰਦੀ, ਮੈਨੂੰ ਤਾਂ ਨਸ਼ਾ ਹੋਇਆ ਪਿਆ ਹੈ, ਮੈਂ ਗੋਲੀ ਲੈਤੀ ਹੈ, ਮੈਨੂੰ ਸੌਂ ਜਾਣ ਦੇ।
ਕਿਹੜੀ ਲੈ ਲਈ ਤੀ ਸਾਜਰੇ?
ਪਤਾ ਹੀ ਨਹੀਂ ਕਿਹੜੀ ਲੈ ਲਈ ਹੋਣੀ ਆ, ਬਿਨਾਂ ਖਾਧੇ।
ਸਾਜਰੇ ਤਾਂ ਚਾਹ ਨਾਲ ਲੜਾਈ ਹੋਈ ਪਹਿਲਾਂ ਆਪਣੀ।
ਬਸ ਚੱਲ, ਚੱਲੀ ਜਾਂਦੀ ਆ ਨਿੱਕ। ਇੱਧਰ ਸਾਡਾ ਪੁੱਤ ਬੈਠਾ, ਦੇਖੋ ਕਿੰਨਾ ਸੋਹਣਾ ਲੱਗਦਾ।
ਤੇਰੀ ਤਾਂ ਟੌਰ ਲੱਗੇ ਅੱਜ।
ਮੇਰੇ ਲਈ ਤਾਂ ਸਾਨੂੰ ਵੀ ਸਤਿ ਸ਼੍ਰੀ ਅਕਾਲ।
ਖੜੀ ਹੋ ਕੇ ਦਿਖਾ ਇੱਕ ਵਾਰ, ਕਿੰਨੀ ਸੋਹਣੀ ਲੱਗਦੀ। ਇੱਕ ਮਿੰਟ ਰੁਕਾ। ਹਾਂ, ਪੰਜਾਬੀ ਜੁੱਤੀ ਪਾਈ ਵੀ ਕਿੰਨਾ ਸੋਹਣਾ ਲੱਗਦਾ ਇਹਦੇ ਸੂਟ ਹੈ। ਬਹੁਤ ਸੋਹਣੀ ਲੱਗਦੀ, ਬੈਠ ਜਾ। ਇਹ ਦੇਖੀ, ਆਹ ਨੈਕਲਸ ਵੀ ਤਾਂ ਲੈਣੇ ਵਾਲਾ ਹੈ।
ਮੈਂ ਵੀ ਉਹੀ ਕਿਹਾ ਇਹਨੂੰ ਪਹਿਲਾਂ ਹੀ।
ਦੇ ਦੇ ਕਰੀ।
ਕਿੰਨਾ ਸੋਹਣਾ ਹੈ ਜੀ, ਆਪਾਂ ਨੂੰ ਨਹੀਂ ਦਿਖਦਾ।
ਇਹ ਉਹੀ ਤਾਂ ਮੈਂ ਕਹਿਣੀ ਆ ਵੀ ਆਪਾਂ ਨੂੰ ਨਹੀਂ ਮਿਲਦਾ ਯਾਰ, ਕਿਆ ਚੱਕਰ ਹੈ?
ਇਹਦੀ ਮੰਮੀ ਨੇ ਮੰਗਾਈ।
ਮਾਸੀ ਮਰ ਜਾ, ਇੱਧਰ ਆ ਜਾ, ਚੇਅਰ ਲੈ ਕੇ। ਤੇ ਮੰਮੀ ਬੁਲਾਓ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਦੇਖ ਲੈ, ਖੈਰੂ ਨਾਲ ਰੋਟੀ ਖਾਂਦੀ ਆ। ਮੈਂ ਵੀ ਹਲੇ ਭੁੱਖੀ ਫਿਰਦੀ ਆ, ਮੈਂ ਵੀ ਖਾਣੀ ਆ ਹੁਣ ਬਸ। ਮੈਂ ਵੀ ਦੌਜਾ ਮਾਰ ਦੇਣਾ ਹੈਗਾ, ਉਹ ਥੋੜਾ ਜਿਹਾ ਪਿਆ ਮਾਸੀ।
ਉਹ ਹੁਣ ਮੰਮੀ ਹੋਣੀ
ਪਿਆ ਹੈ।
ਹੈ ਤੇ ਤੀਆਂ ਦਾ ਪ੍ਰੋਗਰਾਮ ਬਹੁਤ ਸੋਹਣਾ ਹੋਇਆ, ਠੀਕ ਹੈ। ਆ ਸਾਡੇ ਪੁੱਤ ਬਹੁਤ ਸੋਹਣੇ ਨੱਚੇ। ਇਹ ਤਾਂ ਪਹਿਲਾਂ ਹੀ ਦੋ ਮਾਰ ਗਈ ਹੈ। ਆਹ ਲੜਦੀ ਬਹੁਤ ਆ, ਮੈਨੂੰ ਠੰਡੇ ਦੇ ਦਿਓ, ਮੈਨੂੰ ਸਮੋਸੇ ਦੇ ਦਿਓ, ਬਹੁਤ ਲੜਦੀ ਆ।
ਖਾ ਕੇ ਤਾਂ ਆਈ ਇੰਨਾ ਕੁਛ। ਵੈਸੇ ਜਿਹੜੇ ਚਾਚਾ ਜੀ ਨੇ ਕੱਪੜੇ ਭੇਜੇ ਹਾਂਗਕਾਂਗ ਵਾਲੇ, ਸੋਹਣੇ ਲੱਗਦੇ ਆ।
ਕਿੰਨੇ ਸੋਹਣੇ ਲੱਗਦੇ।
ਇਹਦੇ ਨਾਲ ਦਾ ਫੁੱਲ ਪਤਾ ਨਹੀਂ ਮੈਂ ਕਿੱਥੇ ਰੱਖਤਾ।
ਪਾ ਲਓ ਜੀ ਕੱਪੜੇ, ਕੀ ਸੋਚਦੇ ਆ ਤੁਸੀਂ? ਪਾ ਲਾ, ਕੋਈ ਨਹੀਂ, ਕੋਈ ਨਹੀਂ, ਬੋਡੀ ਦਿਖਾਉਂਦੇ ਹੀ ਹੁੰਦੇ ਆ। ਮੀਂਹ ਨਹੀਂ ਹਟਦਾ ਅੱਜ, ਬੂਆ ਕੋਲ ਜਾਣ ਤੇ ਸਾਨੂੰ ਰੋਕੀ ਜਾਂਦਾ।
ਤੂੰ ਰਹਿ ਗਈ। ਕੀ?
ਉਹ ਚਾਚੂ ਕਿੱਥੇ? ਚਾਚੂ ਨੂੰ ਤਾਂ ਮਿਲਾ ਲਵਾਂ ਮਾੜਾ ਜਿਹਾ ਮੈਂ। ਟੈਂ ਟੈਂ ਟੈਂ, ਚਾਚੇ ਨੂੰ ਸਾਡੀਆਂ ਨਿਗਾਹਾਂ ਲੱਭਦੀਆਂ ਹੋਈਆਂ। ਕਿੱਧਰ ਆ? ਗੱਡੀ ਦੇ ਵਿੱਚੇ ਪਈਆਂ।
ਠੀਕ ਆ, ਗੱਡੀ ਚ ਪਈ ਜਾਂਦੇ। ਇੱਧਰ ਤੈਨੂੰ ਐਂ ਘੱਟ ਦੇਖਣਾ ਕਿਸੇ ਨੇ।
ਮੁੜ ਕੇ ਇਹ ਜਿਹਾ ਦਿਮਾਗ ਤੇ ਸਕਿੱਪ ਕਰਿਆ ਤੇ ਮੈਨੂੰ ਪਤਾ ਲੱਗਿਆ ਹੁਣ ਮੈਂ।
ਲਓ ਭਾਈ, ਤੁਰਨ ਲੱਗੇ, ਵਾਪਰ ਗਈ ਸਾਡੇ ਨਾਲ ਘਟਨਾ। ਸਾਡੀ ਬੂਬੂ ਕਿੱਥੇ ਹੋਈ ਹਾਈ, ਮੈਨੂੰ ਦੱਸ। ਇੱਥੇ ਉਹ ਕਿਵੇਂ ਬੱਚੇ ਦੇ ਫੂਕ ਮਾਰਦੇ ਮਾਚੀ, ਫੂਕ ਮਾਰਦੇ। ਕੋਈ ਨਹੀਂ, ਕੋਈ ਨਹੀਂ।
ਇੱਥੇ ਪਤਾ ਨਹੀਂ ਕਿਉਂ ਉਂਗਲੀਆਂ ਰੱਖਦੀ, ਇੱਥੇ ਟੁੱਟਣੀਆਂ ਕਿਤਨੇ ਤੇਰੀ। ਨਜ਼ਰ ਲੱਗੀ ਹੋਈ ਹੈ ਇਹ। ਨਜ਼ਰ ਲੱਗੀ ਹੋਈ ਹੈ ਇਹ।
ਇੱਧਰ ਆਹ ਸਾਡੇ ਹੜ।
ਗਿਰਿਆ ਹੋਇਆ ਲੱਗਦਾ ਮੈਨੂੰ।
ਚਲੋ।
ਲਫਾਫਾ ਹੈ। ਇਹ ਮਾਸੀ ਮੋਏ ਮੋਏ।
ਇੱਧਰ ਕੁੜੀ ਜੀ, ਦੀਦੀ ਜੀ। ਸੋਹਣਾ ਲੱਗਦਾ ਵੀਰ ਸੱਚੀ। ਚੱਲ ਬਾਲ ਗਿੱਲੇ, ਇਹਦੇ ਚ ਕੀ ਗੱਲ ਆ?
ਹੁਣ ਦੀਦੀ ਕਹਿ, ਵੀਰ ਕਹਿੰਦੇ ਆ।
ਦੀਦੀ ਜੀ।
ਮਾਸੀ ਨੇ ਚੱਕੇ ਮਾਰਨੀ ਵੀਰ।
ਨਾਲੇ ਜਦ ਮੈਂ ਵੀਰ ਕਹਿੰਦੀ ਸੀ, ਫਿਰ ਤੂੰ ਕਹਿੰਦਾ ਦੀਦੀ ਕਹਿ।
ਦੀਦੀ ਜੀ।
ਪਿੰਡ ਕ੍ਰਾਸ ਕਰਦੇ ਹੋਏ ਪਾਣੀ ਓ ਪਾਣੀ ਬਹੁਤ ਜ਼ਿਆਦਾ। ਹਵਾ। ਚਾਚੇ ਯਾਰ, ਮੂਹਰੇ ਕਿਆ ਹਾਲ ਹੋਇਆ ਪਿਆ ਏ। ਬੱਲੇ, ਬੱਲੇ, ਬੱਲੇ। ਹਾਂ, ਉੱਧਰ ਕਿਆ ਹੋਇਆ ਵਾ?
ਬਹੁਤ ਪਾਣੀ ਹੁੰਦਾ ਉੱਧਰ ਤਾਂ।
ਹੈਂ?
ਹਾਂ, ਬਹੁਤ ਭਰਿਆ ਹੀ ਭਰਿਆ ਪਿਆ ਪਾਣੀ।
ਓਏ ਹੋਏ।
ਉਰੇ ਤੱਕ ਚੜ੍ਹ ਜਾਂਦਾ ਪਾਣੀ।
ਅੱਛਾ, ਗੋਡੇ ਗੋਡਿਆਂ ਤੱਕ।
ਨਹੀਂ, ਦੇਖੀ ਹੁਣ ਪਾਣੀ ਮੜ ਜਾ, ਆਹ ਜਿਹੜੀ ਗਲੀ ਆ।
ਅੱਛਾ, ਇੱਧਰ ਵਾਲੀ ਗਲੀ 'ਚ ਚੈੱਕ ਕਰਨਾ ਮੈਂ, ਆਪਣੇ ਵਾਲੀ ਹੱਥ ਵਾਲੀ 'ਚ।
ਹਾਂਜੀ।
ਆਪਣੇ ਵਾਲੇ ਪਾਸੇ 'ਚ ਦੇਖ ਲੈਂਦੇ ਆ। ਆ ਸਟੈਂਡ ਵਿਚਾਰੇ ਭਾਜੀ ਦਾ। ਵਾਹਿਗੁਰੂ, ਲੈ ਚਾਚੇ, ਬੱਲੇ ਤੇਰੇ। ਠੀਕ ਆ। ਅੱਜ ਦੁਕਾਨ ਵੀ ਬੰਦ ਆ ਅੰਕਲ ਦੀ। ਚਲੋ, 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 ਪਿੰਡ ਨੂੰ ਕ੍ਰਾਸ ਕਰਦੇ ਹੋਏ ਅਸੀਂ ਪਹੁੰਚ ਰਹੇ ਆਪਣੀ ਮੰਜ਼ਿਲ ਵੱਲ। ਸ਼ੁਭ ਦਾ ਸਕੂਲ।
ਬਾਰ ਬਾਰ ਉਂਗਲੀਆਂ ਨਾ ਲੱਗ ਜਾ, ਨਹੀਂ।
ਇਹ ਚੀਜ਼ ਦੀ ਕੱਟ ਲਾ ਦੀ ਤੇਰਾ।
ਤੂੰ ਬੰਨ ਨਹੀਂ ਦਿੰਦਾ। ਮੈਂ ਕੀ ਕਰਨਾ?
ਆਪਣਾ ਤੇਰਾ ਚੱਕਰ ਨਹੀਂ।
ਹਾਲ ਉਰੇ ਵੀ। ਸ਼ੁਭੂ ਨੂੰ ਛੱਡ ਦੋ ਵਿੱਚ, ਤੁਰ ਕੇ ਆਊਗੀ ਬੁਬੂ। ਪੀਸ਼ ਲਵਾਂਗੇ ਜੀ ਅਸੀਂ ਕੇਲੇ। ਭਾਈ ਹੈਗਾ ਹੈ ਕੇਲੇ ਵਾਲਾ? कहाँ पे है? रोटी खाने का फिर अभी देगा नहीं क्या? आ गया। हाँ,
ਕੇਲੇ ਦੇ ਦੋ ਓਏ।
ਕੇਲੇ ਤਾਂ ਸੋਹਣੇ ਆ।
ਕਿੱਥੇ ਦਰਜਨ ਹੈ? ਕੀ ਰੇਟ ਆ?
ਕੇਲੇ ਕਿਆ ਰੇਟ?
70 ਰੁਪਏ। ਬਾਜ਼ਾਰ 'ਚ ਤਾਂ 60 ਦਿੰਦੇ ਆ।
60 ਦਿੰਦੇ ਆ।
50 ਰੁਪਏ, 70 ਰੁਪਏ।
ਆ 50 ਕਾ।
ਮਾੜਾ ਛੋਟਾ ਹੈ ਬਸ।
ਆਹੀ ਦੇ ਦੇ ਤੂੰ ਦੋ ਦਰਜਣਾ, ਛੋਟੇ ਬੜੇ ਨੂੰ ਪਤਾ ਨਹੀਂ ਕਿ ਕੇਲੇ ਤਾਂ ਕੇਲੇ ਹੀ ਆ।
ਹਾਂਜੀ ਹਾਂਜੀ।
ਪਾ ਦੋ।
140 ਰੁਪਏ ਦੇ ਦੀਜੀਏ। ਹਾਂ।
ਪਤਾ ਨਹੀਂ 100 ਦੀ ਹੋਏ ਦੋ ਦਰਜਣਾ।
ਪਤਾ ਨਹੀਂ ਕਿੱਧਰ ਦਿਮਾਗ ਲੜਾਉਂਦਾ ਹੈ।
ਕਹਿਣ ਲੱਗੇ 70 ਰੁਪਏ ਦੇ ਲੈਣ ਲੱਗੇ।
ਅੱਛਾ, ਹਾਂ, ਹੋ ਸਕਦਾ, ਹੋ ਸਕਦਾ।
ਉਹ ਮੈਨੂੰ ਪਤਾ 70 ਜਮਾ 70 140।
ਕਿੰਨਾ ਕੁ ਜੈਸੇ ਮੈਨੂੰ ਫਰਕ ਕਿੰਨਾ ਕੁ, ਮੈਨੂੰ ਤਾਂ ਨਹੀਂ ਸਮਝ ਲੱਗਦਾ। ਤੁਹਾਡੇ ਆਹ ਪਏ ਜਿਹੜੇ 70 ਰੁਪਏ।
ਛੋਟੇ ਉਹੀ ਤਾਂ ਉਹੀ ਚੀਜ਼ ਆ। ਚਲੋ।
ਉਹ ਅਲੱਗ ਅਲੱਗ ਪਾਉਣੀ ਆ ਦਰਜਣਾ, ਇੱਕ ਲਫਾਫੇ 'ਚ ਸੁੱਟਤੀ ਉਹਨਾਂ ਦਾ। ਹਾਂ।
ਦੋ ਥਾਂ ਪਾਉਣੀ ਹੈ।
ਇੱਕ ਦਰਜਨ ਤਾਂ ਤੁਸੀਂ ਰਸਤੇ 'ਚ ਖਾ ਲੈਣੀ ਤੇ ਗਿਣਤੀ ਮਿਣਤੀ 'ਚ ਨਹੀਂ ਰਹਿਣਾ।
ਦੋ।
ਤੁਸੀਂ ਜੀ ਮੇਰੇ ਕੋ ਕੀ ਕਰਦੇ ਹੋ? ਕਿਹਦਾ ਪੁੱਤਾ?
ਕਹਿੰਦੇ ਕਾਕੇ ਦਾ।
ਦੀਦੀ ਦਾ।
ਉਹ ਹਰੇ ਜਣਾ ਪਾ ਪਾ ਯਾਰ, ਉਰਲਾ ਚੱਕ ਕੇ।
ਆ ਪਾ ਦੇ ਇੱਧਰ ਵਾਲਿਆ।
ਤੈਨੂੰ ਫੜਾਈ।
ਤੂੰ ਮੇਰੇ ਨਾਲ ਪੰਗਾ ਕਿਉਂ ਲਈ ਜਾ? ਪਹਿਲਾਂ ਦੱਸ ਦੇ ਕਿਹਦਾ ਪੁੱਤਾ? ਹਾਏ ਹਾਏ, ਕਿਹਦਾ ਪੁੱਤਾ?
ਕਾਕੇ ਦਾ। ਦੀਦੀ ਦਾ।
ਹਾਏ ਹਾਏ, ਕਿਚੀ ਕਰ ਦੇ ਨੋ ਚੇ ਕਿਚੀ ਆ ਮੇਰਾ ਬੱਚਾ।
ਮੰਮਾ ਦਾ।
ਮੈਂ ਨਹੀਂ ਬੋਲਣਾ, ਮੈਂ ਨਹੀਂ ਬੋਲਣਾ।
ਮੈਨੂੰ ਵੀ ਕਹਦੇ ਕਾਕੇ ਦਾ ਹੈ।
ਕਹਿੰਦਾ ਦੀਦੀ ਦਾ।
ਮੰਮਾ ਦਾ। ਕਾਕੇ ਦਾ। ਮੰਮਾ ਦਾ।
ਚਲੋ ਭਾਈ, ਪੈਸੇ ਦਿੱਤੇ ਅਸੀਂ ਦੇ। ਉਹਦੀ ਪੈਚੀ ਛੋਪੀਆ ਮੈਂ ਵੀ ਲੈਣਾ ਛੋਪੀਆ। ਨਹੀਂ, ਕੋਈ ਕੋਈ ਨਹੀਂ ਚੋਪੀਆ ਦੇਣਾ ਹੈਗਾ।
ਮੈਨੂੰ ਟੋਪੀਆ।
ਆਈ ਆਈ, ਇੱਥੇ ਨਾ ਮੇਰੇ ਘਰ।
ਉਹਦੇ ਖੁੱਲੇ ਪੈਸੇ ਤਾਂ ਸਾਡੇ ਕੋਲੇ ਆਏ ਨੇ ਸਾਰੇ।
ਖੁੱਲੇ ਖੁੱਲੇ ਦੇ ਦਿਓ 100 ਰੁਪਏ ਦੇ।
100 ਦਾ ਦੇ ਦੋ ਜੇ ਹੈਗਾ ਇਹ।
ਇੱਕ ਮਿੰਟ।
ਲਾਗੇ ਕੀ ਤਾਂ ਆਈ
ਤੇ ਫੜਾ ਦੇ।
ਚਲ ਸਰ ਗਿਆ।
ਖਾਣਾ ਮਾ।
ਚਲੋ, thank you uncle ਜੀ।
ਮੈਂ ਕਿੱਲਾ ਖਾਣਾ ਹੈ। ਮੈਂ ਪੱਤੀ ਲੱਗੀ, ਮੈਂ ਪੱਤੀ ਲੱਗੀ।
<laughs> ਮੈਂ ਪਿੱਛੇ ਰਹਿ ਗਈ।
ਕਿੱਲਾ ਖਾਣਾ ਹੈ।
ਉਹ ਭਾਈ ਕਹਿੰਦਾ ਰੀਤ ਨੂੰ ਛੋਟੀ ਨੂੰ ਅਸੀਂ ਕੇਲੇ ਨਹੀਂ ਖਿਲਾਉਣੇ। ਹੁਣ ਆ ਕੇ ਲਾਉਂਗੇ ਦਰਜਨ, ਆ ਕੇ ਲਾਉਂਗੇ। ਪਤਾ ਨਹੀਂ ਕਹਿੰਦਾ ਉਹ। ਘਰੇ ਤੂੰ ਪੰਜ ਕੇਲੇ ਖਾ ਕੇ ਆਈ ਨੇ, ਘਰੇ ਪੰਜ ਖਾ ਕੇ ਆਈ ਆ।
ਇੱਕ ਖਾਦਾ।
ਹਾਂ, ਜਾਂਦੀ ਆ ਫਰਿੱਜ ਖੋਲਦੀ ਆ, ਖਾ ਲੈਂਦੀ ਆ। ਜਾਂਦੀ ਆ ਫਰਿੱਜ ਖੋਲਦੀ ਆ, ਸੇਬ ਕੱਢ ਲੈਂਦੀ ਆ। ਸੇਬ ਤੇ ਤਾਂ ਚਾਰ ਵੱਢਦੀ ਆ, ਬਾਕੀ ਥੱਲੇ। ਜਾ ਕੇ ਦੇਖੋ ਡੰਗਰਾਂ ਦੇ ਹਿਸਾਬ ਨਾਲ ਸੇਬ ਹੋਏ।
ਹੋਰ ਕੀ ਆ, ਫਿਰ ਕਹਿੰਦੀ ਦੀਦੀ ਨੇ ਕਹਿ ਰਿਹਾ, ਮਾਸੀ ਨੇ ਝਿੜਕਿਆ ਮੈਨੂੰ। ਤੇ ਕਿਹਨੇ ਕਹਿ ਰਿਹਾ? ਕਹਿੰਦੀ ਦੀਦੀ ਨੇ। ਲੈ।
ਬੱਗੂ ਗੋਸ਼ੇ ਕੱਢਦੀ ਆ, ਦੰਦੀਆਂ ਵੱਢਦੀ ਆ, ਸਿੱਟ ਦਿੰਦੀ ਆ।
ਇਹਦੀ ਕਾਈ ਕਰ ਦੋ ਇਹਦੀ।
ਬਰਬਾਦ। ਤੁਸੀਂ ਕਹਿੰਦੇ ਮੈਂ ਫਰੂਟ ਖਾਣਾ, ਤੁਹਾਨੂੰ ਖਾਣ ਦੇ ਦੂਗੀ? ਜਿਹੜੇ ਦਿੰਦਾ ਦੰਦੀ ਨਹੀਂ ਫਰਿੱਜ 'ਚ ਫਰੂਟ ਇੱਕ ਮਿੰਟ ਵੀ। ਉਹ ਕੇਲੇ ਨੂੰ ਮਾੜਾ ਜਿਹਾ ਕਾਲਾ ਕਾਲਾ ਜਿਹਾ ਲੱਗਿਆ ਪਿਆ, ਕਹਿੰਦੀ ਇਹ ਤਾਂ ਗਲਿਆ ਹੋਇਆ, ਚਲੋ ਥੱਲੇ।
ਜਾਂ ਤਾਂ ਇਹ ਵਿੱਚ ਗੰਦਾ ਹੈ, ਗੰਦਾ ਹੈ। ਕਿਸੇ ਨੂੰ ਵੀ ਨਹੀਂ ਖਾਣ ਦਿੰਦੀ ਉਹ ਗਲੇ ਮੈਨੂੰ, ਕਿਸੇ ਨੂੰ ਨਹੀਂ ਖਾਣ ਦਿੰਦੀ ਜਿਹੜਾ ਮਾੜਾ ਮੋਟਾ ਪੱਕਿਆ ਹੁੰਦਾ।
ਮਾੜਾ ਜਿਹਾ ਪੱਕ ਜ਼ਿਆਦਾ ਜਾਂਦਾ, ਚੱਲ ਥੱਲੇ ਜੀ, ਗਲਿਆ ਹੋਇਆ ਇਹ ਤਾਂ।
ਬਸ ਐਂ ਕਰਦੀ ਆ ਇਹ।
ਸੁੱਖਾਂ ਨੂੰ ਦੇ ਦੋ, ਨੇਤਰ ਪਾਪਾ ਨੂੰ ਦੇ ਦੋ। ਸਵੇਰ ਦੀ ਤਾਂ ਦੇਈ ਕਰਦੀ, ਨੇਤਰ ਪਾਪਾ ਨੂੰ ਸੇਬ ਦੇ ਦੇ, ਨੇਤਰ ਪਾਪਾ ਨੂੰ ਬੱਗੂ ਗੋਸ਼ਾ ਦੇ ਦੇ। ਲੈ।
ਕੰਮ ਬਹੁਤ ਆ ਇਹਨੂੰ, ਟੈਨਸ਼ਨ ਆ ਸਾਰਿਆਂ ਦੀ।
ਮੂੰਹ ਦੇਖ ਕਿਵੇਂ ਕਰਦੀ ਸਟਾਈਲ।
ਕੋਈ ਕੋਈ ਨਹੀਂ ਦੇਣਾ ਇਹਨੂੰ ਕੇਲਾ ਕੁੱਲਾ। ਖਾ ਲੋ, ਖਾ ਲੋ, ਖਾ ਲੋ, ਸਾਰੇ ਖਾ ਲੋ, ਖਾ ਲੋ, ਸਾਰੇ ਖਾ ਲੋ।
ਰੀਤ ਨੇ ਗਿੱਧਾ ਪਾਇਆ ਪਰਾਠੇ ਨਾਲ, ਗਿੱਧਾ ਪਾਇਆ ਪਰਾਠੇ ਨਾਲ, ਬੱਲੇ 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 ਬੱਲੇ। ਗਾਣਾ ਮੈਨੂੰ ਅੱਗੇ ਨਹੀਂ ਆਉਂਦਾ।
ਪੂਰ ਜਈ ਆ ਪੈਂਦੀ।
ਪੈਂਦੀ ਆ ਅੱਗੇ।
ਹਾਂ, ਭਿੱਜ ਗਿਆ ਵਿੱਕੀ ਸਿੰਘ, ਹਾਂ, ਸਾਰ ਕੋਈ ਨਾ ਲੈਂਦੀ, ਛਤਰੀ ਕੋਈ ਨਾ ਲੈਂਦੀ। ਗਰਾਊਂਡ 'ਚ ਪਾਣੀ ਓ ਪਾਣੀ ਹੋ ਗਿਆ ਇੱਧਰ ਵਿਚਾਰਿਆਂ ਦੇ।
ਵਿਚਾਰੇ ਨਿਆਣੇ ਖੇਲਣ ਨੂੰ ਖੜੇ ਆ। ਅੱਛਾ।
ਸਾਉਣ ਦਾ ਮਹੀਨਾ ਚੜਿਆ ਫਰਾਟੇ ਨਾਲ।
ਦੀਦੀ, ਆਹ ਕੰਮ ਵਧੀਆ ਉਰੇ ਤਾਂ ਦੇਖ ਨੱਠਦੀ ਜਾ ਫਿਸਲਦਾ ਰੁੜਦੀ ਹੋ ਜਾਊਂਗੀ ਦੀਦੀ ਤੂੰ।
ਇੱਧਰ ਨੂੰ ਦੀਦੀ ਨੂੰ ਰੋੜਦਾ ਫਿਰਦਾ ਹੈ।
ਇੰਡੀਕੋ।
ਕਿਆ ਕਹਿੰਦੀ? ਇੰਡੀਕੋ?
ਸਾਗਰ ਦੀ ਵੋਟੀ ਕਹਿੰਦੀ ਇੰਡੀਕਾ ਜਾਣਾ ਸਾਗਰ ਦੀ ਵੱਟ ਕਹਿੰਦੀ ਇੰਡੀਕਾ ਚਲਾ।
ਇੰਡੀਕਾ ਚਲਾ, ਸਾਗਰ ਦੀ ਵੋਟੀ ਕਹਿੰਦੀ ਇੰਡੀਕਾ ਚਲਾ, ਜਾ ਕੇ ਖੰਭੇ ਵਿੱਚ ਉਹਨੇ ਸਿੱਧੀ ਮਾਰ,
ਮਜਬੂਰੀ ਮੈਨੂੰ ਛੇਤੀ ਵੇ ਡਰਾਈਵਰੀ ਸਿਖਾ।
ਹੋ
ਜੱਟ ਲਈ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਭਾਈ ਲਗੇ।
ਅੱਗੇ ਹੁਣ ਜਸ਼ਨ ਸੁਣਾਉਗੀ, ਹੁਣ ਜਸ਼ਨ ਸੁਣਾਉਗੀ। ਜਸ਼ਨ, ਹੁਣ ਤੂੰ ਬੋਲੀ ਪਾ।
ਹੁਣ ਉਹਦੇ ਨਾਲ ਇੰਨੀਆਂ ਬੋਲੀਆਂ ਪਾ ਗਈਆਂ ਉੱਥੇ।
ਦਾ ਟੈਂਪੂ ਟੇਢਾ ਹੋ ਗਿਆ। ਰਾਈ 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 ਰਾਈ, ਉਹ ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਉਹ ਰਸਤਾ ਛੋੜ ਦਿਓ, ਹੀਰ ਮਜਾਜਣ।
ਆਈ ਰਸਤਾ ਛੋੜ ਦਿਓ।
ਮਿੱਤਰਾਂ ਦਾ ਟੈਂਪੂ ਟੇਢਾ ਹੋ ਗਿਆ।
ਇੱਧਰ ਨੂੰ ਕਰਕੇ ਯਾਰ, ਇੱਧਰ ਨੂੰ ਕਰਕੇ।
ਨਹੀਂ ਹਟ ਜਾ, ਮੈਂ ਇਕੱਲਾ ਸੁਣਾਉਂਗਾ।
ਰਾਈ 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 ਰਸਤਾ ਛੋੜ ਦਿਓ, ਹੀਰ ਮਜਾਜਣ ਆਈ ਰਸਤਾ ਛੋੜ ਦਿਓ, ਹੀਰ ਮਜਾਜਣ ਆਈ ਰਸਤਾ ਛੋੜ ਦਿਓ, ਮੇਰੀ ਹੀਰ।
ਮਜਾਜਣ ਸੁਣਾਣਾ ਹੈ। ਮਿੱਤਰਾਂ ਦਾ ਟੈਂਪੂ ਟੇਢਾ ਹੋ ਗਿਆ, ਸਵਾਰੀਆਂ ਅਸੀਂ ਟੈਂਪੂ ਰੱਖਦੇ ਰਹਿ ਗਏ।
ਸੁਣਾ ਹੁਣ ਤੂੰ ਕਿਆ।
ਮਿੱਤਰਾਂ ਦਾ ਟੈਂਪੂ ਟੇਢਾ ਹੋ ਗਿਆ।
ਆ ਟੇਢਾ ਟੈਂਪੂ ਟੇਢਾ ਕਰੀ ਜਾਂਦਾ ਰਾਤ ਦਾ ਇਹ।
ਓਏ ਚੱਲ।
ਮਿੱਤਰਾਂ ਦਾ ਟੈਂਪੂ ਟੇਢਾ ਹੋ ਗਿਆ, ਝੋਨੇ ਵਿੱਚ ਡਿੱਗੀਆਂ ਸਵਾਰੀਆਂ, ਅਸੀਂ ਟੈਂਪੂ ਚੱਕਦੇ ਰਹਿ ਗਏ, ਲੋਕੀ
ਓਏ ਹੋਏ,
ਓਹੋ,
ਲਾਈਟਾਂ ਵਾਲ ਕੇ ਰਹਿ ਗਏ।
ਅੱਗੇ ਬਸ।
ਲੰਡਨ ਤੋਂ ਆਏ ਵਪਾਰੀ।
ਲੈ ਆ ਦੂਸਰਾ ਪਾਸਾ ਗਾਣੇ ਗਾਣ ਲੱਗ। ਮੱਤਰਾਂ ਦੀ ਛੱਤਰੀ ਟੁੱਟ ਗਈ।
ਅੰਬਰਾਂ ਤੇ ਲਾਉਂਦੀ ਐ ਉਡਾਰੀਆਂ।
ਬੱਬੂ ਮਾਨ ਸਾਹਿਬ। ਗਿੱਧਾ ਪਾ ਦੋ ਕੁੜੀਓ ਸਾਡੀ ਸ਼ਿੱਬੀ ਦਾ ਵਿਆਹ, ਗਿੱਧਾ ਪਾ ਦੋ ਕੁੜੀਓ ਸਾਡੀ ਸ਼ਿੱਬੀ ਦਾ ਵਿਆਹ।
ਯੋ ਸਾਡੀ ਬੁੱਬੋ ਕੁੱਟਣੀ। ਚੱਲ ਇੱਧਰ ਲੱਗ ਨਾ ਆ ਗਿੱਧਾ ਪਾ ਦੋ ਕੁੜੀਓ, ਸਾਡੀ ਜੱਛੀ ਦਾ ਵਿਆਹ, ਜੱਛੀ ਦਾ ਵਿਆਹ, ਸਾਨੂੰ ਬੱਬੋ ਕੁੱਟ।
ਜਸ਼ਨ ਪਾ ਗਈ ਬੋਲੀ ਕੁੜੀਓ। ਚਲੋ ਜਸ਼ਨ ਪਾਉਣ ਲੱਗੀ ਜਸ਼ਨ, ਚਲ ਜਸ਼ਨ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ।
ਕੱਟਣ ਗਿਆ ਸੀ ਬਾਰੀ
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ।
ਗਿਆਸੀ ਕਰਕੇ ਲਿਆਂਦਾ ਆੜੂ।
ਭੂਆ ਐਸ਼ ਕਰੇ, ਫੁੱਫੜ ਲਾਵੇ ਝਾੜੂ।
ਕਰੇ ਜੀਜਾ ਭੂਆ ਐਸ਼ ਕਰੇ, ਫੁੱਫੜ ਲਾਵੇ ਝਾੜੂ, ਭੂਆ ਐਸ਼ ਕਰੇ, ਫੁੱਫੜ ਲਾਵੇ ਝਾੜੂ, ਭੂਆ ਐਸ਼ ਕਰੇ।
ਭੂਆ ਐਸ਼ ਕਰੇ, ਫੁੱਫੜ ਲਾਵੇ ਝਾੜੂ। ਲਾਵੇ ਝਾੜੂ।
ਗੁੱਡ ਗੱਲ।
ਇਹ ਤਾਂ ਜੱਸੂ ਹੋਣੀ ਕਹਿਣਗੇ।
ਭੂਆ ਐਸ ਕਰੇ ਫੁੱਫੜ ਲਾਵੇ ਝਾੜੂ।
ਝਾੜੂ ਆੜੂ ਕਿਤੇ ਪੱਕ ਨਾ ਜਾਵੇ ਫਿਰ।
ਹੁਣ ਤੂੰ ਵੀ ਸੁਣਾ ਦੇ ਗਾਣਾ।
ਮੈਂ ਕੱਲ ਨੂੰ
ਹਾਂ, ਜਸ਼ਨ ਦਾ ਮੁਕਾਬਲਾ।
ਇਹਨੇ ਤਾਂ ਟੈਂਪੂ ਪਲਟਾ ਦੇਣਾ।
ਇੱਕ ਕੁੜੀ ਮਿਲੀ ਜਿਹਦੇ ਗੱਲਾਂ ਦੇ ਵਿੱਚ ਓਏ ਮੋਏ
ਇਹ
ਹਾਂ ਹਾਂ
ਮੋਏ।
ਟੈਂਪੂ ਪਲਟਾ ਦੇਣਾ ਇਹਨੇ ਤਾਂ।
ਹਾਂ, ਗਾਣਾ ਸੁਣਾ, ਸੁਣਾਈ ਸੁਣਾਈ ਸੁਣਾਈ।
ਕਿਹੜਾ?
ਕੱਲ ਮੈਨੂੰ ਕੁੜੀ ਮਿਲੀ।
ਕੱਲ ਨੂੰ ਨਾ ਕੁੜੀ ਮਿਲੀ ਜਿਹਦੇ ਗੱਲਾਂ ਦੇ ਵਿੱਚ ਓਏ ਮੋਏ ਮੋਏ।
ਕੁੜੀ ਮਿਲੀ ਜਿਹੜੇ ਗੱਲਾਂ ਦੇ ਟੋਏ, ਮੋਏ ਮੋਏ ਮੋਏ
ਆਏ ਹਾਏ ਹਾਏ,
ਐਨੀ ਸਮੈਲ ਮਾਰਿਆ ਤੇ ਕੋਲ ਨਾ ਕੋਈ ਖਲੋਏ
ਮੋਏ। ਤੂੰ
ਆਏ ਹਾਏ
ਮੋਏ ਮੋਏ।
ਵੀ ਕਹਿ ਦੇ।
ਆਏ ਹਾਏ ਹਾਏ ਹਾਏ।
ਲਾਈਕ ਸ਼ੇਅਰ ਤੇ ਤਾਂ ਹੁੰਦਾ ਨਹੀਂ ਤਾਂ ਫੋਲੋ ਕਿਉਂ ਨਾ ਹੋਏ ਮੋਏ ਮੋਏ।
ਮੋਏ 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 ਮੋਏ।
ਬਸ ਚੱਲ ਜਸ਼ਨ, ਹੁਣ ਤੇਰੀ ਵਾਰੀ।
ਹਾਂ, ਟੰਗੇ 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 ਟੰਗੇ।
ਰੀਤ, ਤੂੰ ਵੀ ਸੁਣਾ ਦੇ ਕੋਈ।
ਮੇਰੀ ਚਾਚੀ ਬੜੀ ਸ਼ੌਕੀਨ, ਲਾਉਂਦੀ ਪਾਊਡਰ ਤੇ
ਬਦੋ ਬਦੀ
ਆਏ ਹਾਏ, ਚਾਚਾ ਚਾਚੀ ਨਾਲ ਜਾ ਰਹੀ ਆ।
ਕਰੀਮ। ਮੇਰੀ ਚਾਚੀ ਬੜੀ ਸ਼ੌਕੀਨ, ਲਾਉਂਦੀ ਪਾਊਡਰ ਤੇ ਕਰੀਮ।
ਲਾਉਂਦੀ ਪੁੱਟ ਤੇ ਕਰੀ।
ਪਾਉਂਦੀ ਕੁੜਤੇ ਦੇ ਨਾਲ ਜੀਨ, ਚਾਚੇ ਨੇ ਚਮਲਾਈ ਆ ਬਈ ਹੁਣ ਜਾਗੋ ਆਈ ਆ।
ਤਾਨੀ ਤੋਨੀ
ਚਾਚੇ ਨੇ ਚਮਲਾਈ ਆ ਹੁਣ ਬਈ ਜਾਗੋ।
ਇੱਥੇ ਰੱਖ। ਕਹਿੰਦੀ ਚਾਚੇ ਨੇ ਚਮਲਾਈਆ ਤਾਂ ਮੂੰਹ ਤੇ ਕਰੀ ਜਾਂਦੀ ਆ। ਫੜ ਲਾ ਜੀ ਤੈਨੂੰ।
ਆਹ ਮੈਂ ਤਾਇਆ ਲੱਗਦਾ, ਚਾਚਾ ਥੋੜਾ ਲੱਗਦਾ।
ਤਾਇਆ ਲੱਗਦਾ, ਤਾਇਆ ਤਾਈ ਆ। ਚੱਲ ਸਾਰਾ ਕੁਝ ਚੱਲੀ ਜਾਂਦਾ।
ਹਾਂ, ਅਮਨੇ ਦੀ ਚਾਚੀ ਆਉਣੀ ਆ, ਅਮਨੇ ਦੀ।
ਹਾਂ, ਆਪਣੇ ਵੀਰੇ ਦੀ। ਰਾਈਟ।
ਉਹ ਰੀਤ, ਤੂੰ ਵੀ ਸੁਣਾ ਦੇ ਕੋਈ।
ਹੁਣ ਰੀਤ ਦੀ ਵਾਰੀ।
Johnny Johnny
Johnny Johnny
yes papa,
Yes papa, no papa,
no papa,
no papa, open your mouth.
no papa. ਹਾ ਹਾ ਹਾ।
ਮਾਣਿਓ ਮਾਣੀ ਆ ਗਿਆ। ਵਾਹਿਗੁਰੂ।
ਆ ਮੁੰਡਿਆ, ਕੁੜੀ ਦੀ ਪਰਾਂਦੀ ਛੱਡ ਦੇ।
ਬਾਦੋ ਬਾਦੀ, ਬਾਦੋ ਬਾਦੀ।
ਬਦੋ ਬਦੀ, ਬਦੋ ਬਦੀ, ਮੌਕਾ ਮਿਲੇ ਕਦੀ ਕਦੀ।
ਕੱਲ ਨਹੀਂ ਕਿਸੇ ਨੇ ਵੇਖੀ, ਮਜ਼ਾ ਲਈਏ ਅੱਜ ਦਾ। ਬਦੋ ਬਦੀ।
ਹਾਏ ਹਾਏ ਹਾਏ, ਚੱਲ ਜਸ਼ਨ ਦੀ ਵਾਰੀ।
ਏ ਗਾਦੀ ਗਾਦੀ।
ਜਸ਼ਨ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੱਡੂ।
ਹਾਏ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੱਡੂ। ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ।
ਆਹਾ।
ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ।
ਸ਼ੁਭਾ। ਕੱਪੜੇ ਧੋਂਦੀ ਨੂੰ। ਚੱਲ ਵੀ।
ਵਾਰੀ ਬਾਸੀ ਕੱਟਣ ਗਈ ਸੀ, ਖੱਟ ਕੇ ਲਿਆਂਦੀ ਪਾਥੀ।
ਆ ਹਾਏ।
ਪਾਥੀ ਦੇ ਵਿੱਚੋਂ ਨਿਕਲੀ ਬਣੀ ਕੀ ਕਹਿਣਾ ਹੁੰਦੇ ਆ?
ਲੈ, ਪਤਾ ਨਹੀਂ ਉਹ ਵੀ ਕਹਿਣੇ ਹੁੰਦੇ ਆ।
ਆ ਪਾਥੀ, ਪਾਥੀ।
ਪਾਥੀ ਚੋਂ ਨਿਕਲੀ ਪਾਥੀ, ਸਾਡਾ ਵਜ਼ਨ ਹੋ ਗਿਆ ਹਾਥੀ, ਬੜੇ ਗਿੱਧਾ ਪਾਓ ਬਈ, ਗਿੱਧਾ ਪਾਓ ਬਈ।
ਭਾਈ ਗਿੱਧਾ ਪਾ ਲਓ।
ਹਾਥੀ ਨਾਲੇ ਪਾਥੀ।
ਹਾਥੀ। ਐ ਚੱਕ ਦੇ। ਥੋਨੀ ਥੋਨੀ।
ਜੈਸ ਪਾਪਾ। ਬਸ।
ਨੋ।
ਨੋ ਪਾਪਾ। ਨੋ ਪਾਪਾ। ਹਾ ਹਾ ਹਾ।
Daddy finger, daddy finger,
Where are you? Here I am, here I am. How do you do?
Mummy finger, mummy finger, where are you? Sister finger, sister finger.
Where
finger, brother finger. Boo finger, boo boo.
Raju, Raju ਕਹਿੰਦੇ ਨੇ ਮੇਰੇ ਦਿਲ 'ਚ।
ਉਹਨੂੰ ਰਾਜੂ ਰਾਜੂ ਕਹਿੰਦੇ ਨੇ, ਜੋ ਕਰਨ ਰਾਜੇ ਕਰਦਾ ਹੈ, ਜੋ ਕਰਨ ਤੇ ਰਾਜੇ ਕਰਦਾ ਹੈ।
ਕਰਨ ਦੇ ਰਾਜੂ ਤਾਂ ਆਇਆ, ਰਾਜੂ ਬਰਗਰ ਵਾਲਾ।
ਹਾਂ, ਰਾਜਾ ਹੋ ਰਾਜਾ। ਅੱਛਾ। ਉਹ ਰਾਜਾ।
ਯਸ ਪਾਪਾ।
ਚੁੱਪ ਕਰ। ਓਏ ਹਾਏ ਬੱਬੂ, ਗੱਡੀਆਂ ਹੀ ਗੱਡੀਆਂ। ਚੱਲ ਜਸ਼ਨ, ਹੁਣ ਤੂੰ ਰਹਿ ਗਈ, ਉਹਨੇ ਰਾਜਾ ਰਾਜੂ ਰਾਜੂ ਸੁਣਾਤਾ, ਤੂੰ ਰਹਿ ਗਈ।
ਹਾਂ।
ਸੋਚਣ ਦੋ, ਸੋਚਣ ਦੋ।
ਕਿਹੜਾ ਗੋਲ ਗੱਪੇ ਵਾਲਾ, ਕਿਹੜਾ ਤਾਂ ਉਹ?
ਗੋਲ ਗੱਪੇ ਵੇਚਦਾ ਜੀ, ਗੋਲ ਗੱਪੇ ਵੇਚਦਾ।
ਗੋਲ ਗੱਪੇ।
ਮੇਰੀ ਕਰ ਲੈ ਪਛਾਣ ਵੇ ਤੂੰ ਹੁੰਦਾ ਅਣਜਾਣ, ਮੇਰੀ ਕਰ ਲੈ ਪਛਾਣ ਵੇ ਤੂੰ ਹੁੰਦਾ ਅਣਜਾਣ, ਗੋਰੇ ਰੰਗ ਦੀ ਸੂਤਰੀਏ ਨਾਰੇ ਨੀ, ਨੀ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ, ਨੀ ਮੈਂ ਕੁੜੀ ਸ਼ਹਿਰ ਪਟਿਆਲੇ ਦੀ।
ਗੋਡ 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 ਗੋਡ। ਸ਼ੁਭ ਰਹਿ ਗਈ, ਸ਼ੁਭ ਤੂੰ ਰਹਿ ਗਈ, ਗਾ।
ਮੈਂ ਮੇਰੀ ਵਾਰੀ।
ਹਾਂ, ਜੋਨੀ ਜੋਨੀ ਕਰੂੰਗੀ। ਹਾਂ, ਸੁਣਾ ਸੁਣਾ ਸੁਣਾ।
ਤੇਰੇ ਗੋਲ ਗੱਪੇ ਖਾਣੇ ਆ? ਨਹੀਂ, ਤੇਰੇ ਗੋਲ ਗੱਪੇ ਖਾਣੇ ਆ, ਕਰਾਉਣੇ ਬੰਦ ਨਹੀਂ ਤੂੰ।
ਪਾਪਾ।
ਆਹੋ, ਕੌੜਾ ਕੌੜਾ ਬੋਲੇ ਜੱਟ ਨੂੰ।
ਮਰਜ਼ੀ ਦਾ ਪੇਸ਼ ਨਾ
ਤੇਰੇ ਗੋਲ ਗੱਪੇ ਕਰਾਉਣੇ ਆ ਬੰਦ ਨਹੀਂ।
ਨਹੀਂ, ਤੇਰੇ ਗੋਲ ਗੱਪੇ ਖਾਣੇ ਆ, ਕਰਾਉਣੇ ਬੰਦ ਨਹੀਂ।
ਅੱਛਾ ਜੀ। ਤੂੰ ਟੱਟੇ ਟੱਟੇ ਡੱਟ ਜੱਟ ਨੂੰ।
ਹਾਂ।
ਇਹ ਜੀ ਸਾਡੇ ਨਾਲ ਗੋਲ ਗੱਪੇ ਬੰਦ ਕਰੇ, ਅਸੀਂ ਤੁਹਾਨੂੰ ਕੌੜਾ ਨਹੀਂ ਬੋਲਦੇ।
ਹਾਂ।
ਉਹ ਤਾਂ ਬਿਜਲੀ ਵੀਡੀਓ ਤੇ ਬਾਅਦ ਦਾ ਪਤਾ ਲੱਗਣਾ। ਡੈਡੀ, ਸਹੀ ਗੱਲ ਆ।
ਕਿਆ ਮਿਲਦਾ ਹੈ? ਗੋਲ ਗੱਪੇ ਮਿੱਠੇ। ਮਾਸੀ, ਗੋਲ ਗੱਪੇ ਮਿੱਠੇ ਮਿਲਦੇ ਆ ਕਿ ਨੂਣ ਵਾਲੇ ਮਿਲਦੇ ਆ ਕਿ ਕਰਾਰੇ ਮਿਲਦੇ, ਮਿਰਚ ਵਾਲੇ ਮਿਲਦੇ ਆ? ਵੀਡੀਓ ਤੋਂ ਬਾਅਦ ਪਤਾ ਲੱਗੂਗਾ।
ਕਰਾਰੇ ਵਧੀਆ ਲੱਗਣੇ ਆ, ਕਰਾਰੇ ਕਰਾਰੇ ਲੂਣ ਮਿਰਚ।
ਮਾਸੀ, ਰਹਿਣ ਦੋ, ਤੁਹਾਨੂੰ ਤਲੇ ਹੋਏ ਨਾ ਮਿਲ।
ਵੈਸੇ ਮੈਂ ਨਾ ਹੁਣ ਬਹੁਤ ਦੇਰ ਹੋ ਗਈ ਖਾਧੇ ਹੀ ਨਹੀਂ ਗੋਲਗੱਪੇ।
ਜੀ।
ਉਹ ਧਨੀਏ ਵਾਲਾ ਪਾਣੀ ਨਹੀਂ ਹੁਣ ਮਿਕਸ ਕਰਦੇ, ਪੁਦੀਨੇ ਵਾਲਾ ਕਰਦੇ ਆ। ਵੈਸੇ ਹੁੰਦਾ ਤਾਂ ਸਿਹਤ ਲਈ ਠੀਕ ਹੈ, ਪਰ ਮੈਨੂੰ ਵਧੀਆ ਨਹੀਂ ਲੱਗਦੇ, ਮੈਂ ਹੁਣ ਖਾਧੇ ਨਹੀਂ ਹੈਗੇ। ਹੁਣ ਮੈਂ ਕਿਵੇਂ ਭੰਡਰੀ ਗਈ ਆ ਨਾ, ਮੈਂ ਖਾਧੇ ਨਹੀਂ ਗੋਲਗੱਪੇ।
ਮਤਲਬ ਹੁਣ ਖਾਣਾ ਚਾਹੁੰਦੇ ਤੁਸੀਂ?
ਹਾਂ।
ਨਹੀਂ, ਮੈਂ ਹੁਣ ਵੀ ਮੈਨੂੰ ਵਧੀਆ ਨਹੀਂ ਲੱਗਦੇ।
ਫਿਰ ਗੱਲ ਕਰ ਛੇੜੀ।
ਮੈਂ
ਬੋਲੀ ਤੇ ਦੇਖ ਕੇ ਚੱਕ, ਮਾਸੀ ਨੇ ਗੱਲ ਸੁਣਾਤੀ।
ਵੀ ਮੈਂ ਗੋਲ ਗੱਪੇ ਨਹੀਂ ਖਾਦੇ ਵਿੱਕੀ ਆ, ਨਹੀਂ ਖਾਦੇ ਵਿੱਕੀ ਆ, ਮੈਨੂੰ ਗੋਲ ਗੱਪੇ ਖਿਲਾ ਦੀ ਵੀ।
ਦੀਦੀ, ਵੀਰੇ ਦਾ ਫੋਨ ਆਇਆ ਤੇ ਚੱਕ ਲੈ।
ਚੱਕ ਲੈਣੀ ਆ। ਪਹੁੰਚ ਗਏ ਜੀ ਅਸੀਂ ਖੈੜ ਤੇ ਆਹ ਹਾਲ ਹੋਇਆ ਵਾ ਇੱਧਰ ਮੀਂਹ ਨਾਲ। ਚੱਲ ਥੱਲੇ, ਚੱਲ ਥੱਲੇ, ਥੱਲੇ ਥੱਲ ਜਲੇ ਜਲ। ਹਾਂ, ਬੂਬਾ ਸਾਡਾ ਸੌਂ ਗਿਆ ਜੀ ਵਿਚਾਰਾ, ਕਿਆ ਕਰੇ, ਥੱਕ ਥੱਕ ਕੇ। ਬੂਆ ਕੋਲ ਕਦ ਜਾਉਂਗੇ, ਬੂਆ ਕੋਲ ਕਦ ਜਾਉਂਗੇ? ਬਸ ਪਹੁੰਚਣੇ ਵਾਲੇ ਆ ਬੱਬੂ ਬੂਆ ਕੋਲ ਆਪਾਂ।
ਤਾਂ ਮਾਰਕੀਟ ਵਾਲੇ ਵੀ ਵਿਹਲੇ ਬੈਠੇ ਆ ਵਿਚਾਰੇ।
ਹੋਰ ਕੀ ਲੋ, ਕੋਈ ਵੀ ਦੁਕਾਨ ਤੇ ਕੋਈ ਕਸਟਮਰ ਹੈ ਹੀ ਨਹੀਂ।
ਮੈਂ ਗੱਡੀ ਚਲਾਉਂਦਾ ਜਦੋਂ ਤਿਆਰ ਹੁੰਦੀ ਆ ਮਾਰਕੀਟ।
ਅੱਛਾ।
ਦੋ ਕੁ ਸਾਲਾਂ ਦੀ। ਜਿਹੜੀ ਹੈ ਜਿਹੜੀ ਉਹ।
ਮੀਂਹ ਵੀ ਨਹੀਂ ਹਟਦਾ ਅੱਜ, ਮੀਂਹ ਵੀ ਨਹੀਂ ਹਟਦਾ।
ਉੱਪਰ ਗਾੜਾ ਹੋਇਆ ਨਾ।
ਰੱਬ ਕਹਿੰਦਾ ਹੋਣਾ ਨਾ, ਇੰਨੇ ਦਿਨ ਹੋ ਗਏ ਤੁਹਾਨੂੰ ਮੰਗਦਿਆਂ ਨੂੰ, ਅੱਜ ਇਕੱਠਾ ਹੀ ਦਿੰਨਾ।
ਇੱਧਰ ਉੱਧਰ ਤਾਂ ਪਈ ਗਏ, ਹੁਣ ਤਾਂ ਪਹਿਲਾਂ ਵੀ ਪੈਂਦੇ ਰਹੇ।
ਅੱਛਾ।
ਆਪਣੇ ਪਿੰਡਾਂ ਨਹੀਂ, ਆਪਣੇ ਪਿੰਡਾਂ 'ਚ ਨਹੀਂ ਪਿਆ ਹੈਗਾ।
ਮੌਸਮ ਦਾ ਤਬਦੀਲੀ ਹੋਣੀ ਹੈ ਨਾ ਹੁਣ, ਇੱਥੇ ਤੇ ਹੋਣੀ ਆ।
ਹਾਂ, ਅੱਧੀ ਅਗਸਤ ਤੇ ਠੰਡ ਜੀ ਹੋਣ ਲੱਗ ਜਾਂਦੀ ਆ।
ਹਾਂ, ਇਹ ਗੱਲ ਤਾਂ ਹੈ।
ਜਿਵੇਂ ਖੜੇ ਨੂੰ ਗਰਮੀ ਆਉਂਦੀ, ਉਹ ਨਹੀਂ ਆਉਣੀ।
ਹਾਂ, ਉਹ ਨਹੀਂ ਆਉਣੀ ਹੈ ਨਾ ਮਾਸੀ ਹੁਣ। ਜਿਵੇਂ ਮਾਸੀ, ਮੈਂ ਤੇ ਮਾਸੀ ਸਕੂਟਰੀ ਪਰ ਜਾਂਦੇ ਹੁੰਦੇ ਤੇ ਹੁਣ ਮਾਸੀ ਕਹੂੰਗੀ ਨਹੀਂ ਮੈਂ ਤੈਨੂੰ ਚਿੜਦੀ ਆ।
ਨਹੀਂ, ਇਹ ਧੁੱਪਾਂ ਤਾਂ ਵੱਜਦੀ ਆ ਅਕਸਰ।
ਹਾਂ, ਧੁੱਪ ਤਾਂ ਵੱਜਦੀ ਆ।
ਹਾਂ, ਇਹ ਗੱਲ ਤਾਂ ਹੈ ਯਾਰ। ਹਾਏ ਹਾਏ, ਭੈਣ ਭਾਈ ਦਾ ਪਿਆਰ। ਵਾਹ ਜੀ ਵਾਹ। ਚੱਲ ਪੈ ਲੈਣ ਦੋ। ਕਿਸੇ ਗੱਲ ਪਰ ਤਾਂ ਦੋਹੇ ਇਕੱਠੇ ਆ। ਨਹੀਂ ਤਾਂ ਲੜਨਾ ਹੀ ਆ। ਕਿੰਨੇ ਸੋਹਣੀ ਸੋਹਣੀ ਘਰ ਦੇ ਵਿੱਚ ਗ੍ਰੀਨਰੀ ਲਾਈ ਵੀ ਆ। ਹਾਂ, ਦੋਹੇ ਭੈਣ ਭਾਈ ਲੈ ਸੂਬਾ।
ਸ਼ੁਭਰ ਕਰਨ।
ਉੱਠ ਕੇ ਖੌਰੂ ਪਾਊ, ਬੂਆ ਕੋਲ ਆ ਗਈ, ਮੈਂ ਬੂਆ ਕੋਲ ਆ ਗਈ। ਸਿਰਫ 10 ਮਿੰਟ ਦਾ ਰਸਤਾ ਰਹਿ ਗਿਆ ਬੂਆ ਕੋਲ ਨੂੰ। ਸਾਰੇ ਹੋਏ ਪਏ ਤਿਆਰ ਪਰ ਤਿਆਰ।
ਦੀਦੀ, ਛੇਤੀ ਉਤਰ, ਚੱਲ ਵਿੱਚ ਨੂੰ।
ਅੱਛਾ, ਬੁੱਬੂ ਨੂੰ ਉਤਾਰ ਦੋ ਰੀ, ਬੁੱਬੂ ਆ ਜੂਗੀ ਤੂਕੇ।
ਰੀਤ ਗਿਰ ਗਈ ਤੀ ਪਾਣੀ ਚ।
ਹਾਏ ਵੇ ਬਾਬਾ ਜੀ।
ਜੀ ਕੱਪੜੇ ਚੇਂਜ ਕਰ ਲਏ ਜੀ।
ਹਾਈ ਤਾਂ ਨਹੀਂ ਹੋਈ ਮੇਰੇ ਬੱਚੇ ਦੇ?
ਨਹੀਂ ਜੀ।
ਫੇਰ ਠੀਕ ਆ ਜੀ, ਬੁੱਬੂ।
ਉਹ ਜੋ ਤਾਂ ਤਲੇ ਬਾਅਦ ਜਦ ਕਹਿੰਦੇ ਜੀ ਆਈ ਹੋਗੀ ਮੇਰੀ। ਤੇ ਖਾਜ ਹੋਈ ਵੀ ਆ।
ਮਾਸੀ ਦੇਖੋ, ਮਾਸੀ ਉਰੇ ਦੇਖਿਓ, ਕਿੰਨੇ ਸਾਰੇ ਪੇੜ ਲਾਏ ਹੋਏ ਇਹਨਾਂ ਨੇ। ਅੰਬ, ਬੇਲਾਂ।
ਹਾਂ, ਤੇਰੀ ਦੀ। ਬਾਗ ਆ।
ਹਾਂ, ਬਾਗ ਆ ਇਹ, ਹੈ ਨਾ?
ਹਾਂ, ਬਾਗ ਆ ਇਹ। ਅੰਬਾਂ ਦਾ ਬਾਗ, ਸੰਤਰਿਆਂ ਦਾ ਬਾਗ, ਸੇਬਾਂ ਦਾ ਬਾਗ,
ਰਾਏਪੁਰ।
ਖੂਨ ਵਧਾਣੇ ਵਾਲਾ ਬਾਗ,
ਖੂਨ ਘਟਾਉਣੇ ਵਾਲਾ ਬਾਗ,
ਬੀਪੀ ਵਧਾਣੇ ਵਾਲਾ ਬਾਗ।
ਬੀਪੀ ਵਧਾਉਣੇ ਵਾਲਾ ਬਾਗ।
ਵੱਧ ਜਾਂਦਾ।
ਬੀਪੀ ਲੋ ਹੋ ਜਾਂਦਾ, ਉਹਨੂੰ ਕਹਿੰਦਾ ਹੁਣ ਵਧਾਉਣਾ।
ਅੱਛਾ, ਅੱਛਾ। ਨਹੀਂ, ਮੇਰਾ ਘਰ ਵਾਲਾ ਠੀਕ ਆ। ਹੁਣ ਤੁਸੀਂ ਐਨ ਠੀਕ ਹੋ ਨਾ?
ਕਦੀ ਨਹੀਂ ਖਾ ਕੇ ਸੱਟੋ। ਪਹਿਲਾਂ ਪ੍ਰਸਾਦਾ ਹੀ ਘੱਟ ਛਕਿਆ ਵਾ, ਤਾਂ ਘਬਰਾਹਟ ਜੀ ਹੁੰਦੀ।
ਹੋ
ਗੱਲ ਤੁਹਾਨੂੰ
ਇਹ ਵੀ ਚੱਕਰ ਆ ਜੀ, ਜਿਹੜੀ ਉਹ ਗੋਲੀ ਲੈਣੀ, ਉਹਦੇ ਵਿੱਚ ਪ੍ਰਸਾਦਾ ਵੀ ਪੂਰਾ ਛਕਣਾ ਹੈ। ਰਾਤ ਨੂੰ ਤਾਂ ਤੁਸੀਂ ਸੌਣਾ ਹੁੰਦਾ ਹੈ। ਰਾਤ ਤਾਂ ਵੈਸੇ ਤੁਸੀਂ ਲੱਤੀ ਵੀ
ਬੁਬੂ ਨਹਾ ਕੇ ਆਏ।
ਸਲਾਦ ਖਾਓ, ਜੇ ਰੋਟੀ ਨਹੀਂ ਖਾਣੀ, ਸਲਾਦ ਖਾਓ, ਫਰੂਟ ਖਾਓ। ਤੁਸੀਂ ਤਾਂ ਸਾਰਾ ਕੁਝ ਛੱਡਤਾ।
ਹਾਂ, ਗੱਲ ਸਹੀ।
ਹੈਂ? ਇਹ ਡੈਡੀ ਪੀਜ਼ਾ ਵੀ ਖਾਇਆ ਕਰ, ਮਾਸੀ ਤਾਂ ਕਹਿੰਦੀ ਤੂੰ ਸਾਰਾ ਕੁਝ ਛੱਡਤਾ, ਖਾਇਆ ਕਰ।
ਆ ਦੇਖ ਕੇ ਮੈਂ ਤੁਹਾਨੂੰ
ਦੇਖੀ ਤਾਂ ਸਹੀ, ਕੁੱਤਾ ਕਿੱਧਰ ਨੂੰ ਲੈ ਕੇ ਜਾਂਦਾ ਗੱਲ।
ਇਹ ਕਹਿੰਦਾ ਸਾਡੇ ਨਾਲ ਵੀ ਆਟੇ ਨਾਲ ਪੜੇਥਣ ਲਾਜੂ।
ਹਾਂ। ਉਹ ਚੱਕਰ। ਪਹੁੰਚ ਗਏ ਜੀ ਅਸੀਂ ਬੂਆ ਦੇ ਕੋਲ। ਸਾਡੀ ਬੀਬੀ ਨੇ ਸਾਡਾ ਮੋਹ ਲੈ ਲਿਆ। ਨਹੀਂ, ਮੋਹ ਲੈ ਲਿਆ, ਕਿਆ ਹੋ ਗਿਆ ਤਾਂ? ਬਹੁਤ ਸੋਹਣੇ ਲੱਗਦੇ ਆ, ਪਿਆਰ ਦੇਤਾ ਸਾਨੂੰ, ਪਿਆਰ ਦਿੱਤਾ ਰੱਜ ਕੇ। ਬੀਬੀ ਦਾ ਸੂਟ ਬਹੁਤ ਸੋਹਣਾ ਲੱਗਿਆ।
4 ਸਾਲ ਪਹਿਲੀ ਵਾਰ ਤਾਰੀਫ ਕਰੀ, ਮਾਸੜ ਨੇ ਵੀ ਨੀ ਤਾਰੀਫ ਕਰੀ ਸੂਟ ਦੀ ਤਾਂ। ਕਹਿੰਦੀ ਮੇਰੇ ਨਿਆਣਿਆਂ ਨੇ ਤਾਰੀਫ ਕਰਤੀ ਸੂਟ।
ਬਸ ਸੋਹਣੀ ਲੱਗਦੀ ਹੈ ਬੀਬੀ, ਬੀਬੀ ਸੱਚੀ ਸੋਹਣੇ ਲੱਗਦੇ ਆ।
ਲੱਗਾ ਬੀਬੀ ਸੂਟ।
ਹੋਰ ਕਿਆ?
ਮੀਂਹ ਪੈ ਰਿਹਾ।
ਮੀਂਹ ਨਹੀਂ ਪੈਂਦਾ।
ਹੁਣ ਅੱਜ ਮੀਂਹ, ਅੱਜ ਦਾ ਸਵੇਰ ਨਹੀਂ ਪੈਂਦਾ ਨਾ।
ਉਹ ਨਾ ਇਹ ਕੱਪੜਾ ਉਹ ਮਾਸੀ ਜੀ ਜਿਹੜਾ ਹੁੰਦਾ ਨੀ ਮਿਕਸ, ਉਹ ਕੱਪੜਾ ਹੋਣਾ ਜਿਹੜਾ ਗਰਮੀ 'ਚ ਨਹੀਂ ਪੈਂਦਾ।
ਅੱਜ ਮੀਂਹ ਨੇ ਰਿਕਾਰਡ ਤੋੜ।
ਹਾਂ, ਉਹੀ ਲੈ।
ਸਾਰੇ ਪੰਜਾਬ 'ਚ ਹੈ ਤਕਰੀਬਨ ਤਕਰੀਬਨ, ਕਿਤੇ ਪਹਿਲਾਂ ਪੈ ਗਿਆ, ਕਿਤੇ ਲੇਟ
ਹੂੰ।
ਤਾਂ ਹੀ ਮੈਂ ਅੱਜ ਠੰਡ ਜੀ ਹੈ।
ਪੈ ਗਿਆ, ਇੱਕਣਾ ਚੱਲ ਰਾਉ ਸਾਹਿਬ।
ਸੈਮੀ ਕਾਟਨ ਹੈ ਇਹ।
ਅੱਜ ਮੰਗਣਾ ਹੋਇਆ, ਠੰਡ ਜੀ ਹੈ ਨਾ, ਮੈਂ ਅੱਜ ਪਾ ਲੈਣਾ।
ਹਾਂ,
ਸਾਹ ਤੋਂ ਠੀਕ ਰਹਿੰਦੇ ਹੁਣ?
ਹਾਂ, ਤਾਂ ਤੱਕ ਨਹੀਂ ਪੰਪ ਚੱਲੇਗਾ।
ਸ਼ੂਗਰ?
ਸ਼ੂਗਰ ਤਾਂ 5-6 ਉੱਪਰ ਪਹੁੰਚ ਜਾਂਦਾ।
ਚੱਕ ਤੇ ਫੱਟੇ।
ਕੰਟਰੋਲ 'ਚ ਰੱਖਿਆ ਕਰੋ ਥੋੜਾ ਜਿਹਾ।
ਕੰਟਰੋਲ ਪੂਰੇ ਨਹੀਂ ਦੇ ਦਾਂਗੇ, ਟੈਨਸ਼ਨ ਦੇ।
ਟੈਨਸ਼ਨ ਨਾਲ ਸਾਹ ਹੁੰਦਾ ਕੁਛ।
ਟੈਨਸ਼ਨ ਗੱਲ ਨਹੀਂ ਹੁੰਦਾ ਫਿਰ।
ਫਿਰ ਤੁਹਾਡੇ ਵੀ ਟੀਕੇ ਲੱਗਦੇ ਆ ਸ਼ੂਗਰ ਵਾਲੇ?
ਦੋ ਟੀਕੇ ਲਾਉਂਦੀ ਹੈ। ਹੈ।
ਤੁਹਾਡੇ ਕੰਨ 'ਚ ਟੀਕੇ ਲੱਗਦੇ ਆ?
ਹਾਂ, ਟੀਕੇ ਲੱਗਦੇ ਦੋ ਟਾਈਮ।
ਇਨਸੂਲਿਨ।
ਫਿਰ ਸਵੇਰ ਸ਼ਾਮ ਲੱਗਦਾ ਹੋਣਾ ਤੁਹਾਡੇ ਵੀ?
ਦੋ ਟਾਈਮ ਲਾਉਂਦੀ ਆ ਮੈਂ ਗੋਲੀ, ਗੈਲ ਖਾਂਦੀ ਹੈ।
ਗੋਲੀ ਵੀ ਨਾਲ ਖਾਂਦੇ ਹੋ ਫਿਰ?
ਗੋਲੀ ਗੈਲ ਖਾਂਦੀ ਹੈ।
ਫਿਰ ਤਾਂ ਤੁਸੀਂ ਜ਼ਿਆਦਾ ਕਰਿਆ ਹੋਇਆ ਸ਼ੂਗਰ ਦਾ।
ਕਿਆ ਕਰਾਂ?
ਕੁਛ ਬਜ਼ੁਰਗ ਸਰੀਰ।
ਕਿਆ ਕਰੀਏ ਹੁਣ, ਸਮੇਂ ਦੇ ਮੁਤਾਬਕ ਪੈ
ਇਹਨਾਂ ਨੂੰ ਵੀ ਆ ਗਈ ਸ਼ੂਗਰ, ਇਹ ਵੀ ਗੋਲੀ ਖਾਣ ਲੱਗ ਗਏ।
ਹੁਣ ਤੇਰਾ ਕਿੰਨਾ ਹੈ?
ਮੈਨੂੰ ਤਾਂ 215 ਹੈ।
215।
ਪ੍ਰਸ਼ਾਦਾ ਛਕ ਕੇ। ਜਿਹੜੀ 3 ਮਹੀਨੇ ਵਾਲਾ ਲੈਵਲ ਹੁੰਦਾ ਉਹ 7.5, ਉਹ ਬਾਰਡਰ ਲਾਈਨ ਤੇ ਆ।
ਬਾਰਡਰ ਲਾਈਨ ਤੇ ਖੜਾ। ਜੇ 5-6 ਸਾਲ ਤੱਕ ਆਪਾਂ ਸੋਚੀਏ ਫਿਰ ਹੋ ਸਕਦਾ ਇਹਨਾਂ ਨੂੰ ਗੋਲੀ ਲੱਗ ਸਕਦੀ।
ਹੁਣ ਤਾਂ ਤੇਰਾ ਨਾ ਹਾਂ ਸ਼ੁਰੂ ਹੋਇਆ ਹੈ।
ਹਾਂ ਹਾਂ
ਤੇਰਾ ਕੰਟਰੋਲ ਹੋ ਸਕਦਾ ਹੈ।
ਹਾਂ, ਬਾ ਉਹੀ ਕੰਟਰੋਲ ਹੀ ਕਰਨਾ।
ਇਹ ਮਤਲਬ ਜਿਹੜੀ ਜੰਮਣ ਕੀ ਚੂੜੀਆਂ ਨਹੀਂ ਹੈ, ਜਾਮਣ ਕੀ ਪਾਊਡਰ, ਉਹਦੇ ਪਤਾ ਨਹੀਂ ਪਾਣੀ ਗੱਲ ਖਾਂਦੇ ਭਾਈ, ਉਹਦਾ ਮੈਨੂੰ ਪਤਾ ਨਹੀਂ ਹੈ।
ਹਾਂਜੀ। ਹਾਂ
ਮੈਂ
ਹੂੰ।
ਉਹ ਤਾਂ ਪਤਾ ਕਰ ਲਾਂਗੇ ਫਿਰ।
ਤਾਂ ਖਾਪੀ ਨਹੀਂ ਹੈ, ਮੈਨੂੰ ਨਹੀਂ ਫੱਬੀ।
ਹਾਂ,
ਬਣਾਇਆ ਮੈਂ ਪਾਊਡਰ।
ਉਹ ਮੈਂ ਉਹ ਜਿਹੜੀ ਤੁਸੀਂ ਮੈਨੂੰ ਫੱਟੀ ਜੀ ਦਿੱਤੀ ਸੀ, ਉਹਦਾ ਪਾਣੀ ਪੀਂਦੇ ਤੁਸੀਂ ਕਿ ਨਹੀਂ?
ਫੱਟੀ ਮੈਂ ਨਹੀਂ ਪੀਂਦੀ।
ਹਾਂ,
ਇਹ ਤਾਂ ਪੀਂਦੇ ਆ,
ਇਹ ਪੀਂਦੇ ਆ।
ਮੈਂ ਪੀਂਦਾ, ਮੈਂ ਨਹੀਂ ਛੱਡਿਆ ਹੈਗਾ।
ਇਹਨਾਂ ਨੇ ਨਹੀਂ ਛੱਡਿਆ, ਇਹਨਾਂ ਨੇ ਨਹੀਂ ਛੱਡਿਆ। ਤਾਂਬੇ ਵਾਲੀ ਗੜਬੀ 'ਚ ਰੱਖਿਆ ਹੋਇਆ।
ਹਾਂ ਹਾਂ
ਸਵੇਰੇ ਉਹ ਗੜਬੀ ਖਾਲੀ ਕਰ ਦੇਣੀ, ਨਵੀਂ ਸਾਰੇ ਭਰ ਦੇਣੀ।
ਹਾਂ,
ਹਾਂ।
24 ਘੰਟੇ ਬਾਅਦ ਪੀਂਦੇ ਹੀ ਪੀਂਦੇ ਆ।
24 ਘੰਟੇ ਪਾਣੀ ਪਿਆ ਰਹਿੰਦਾ, 24 ਘੰਟੇ ਬਾਅਦ ਪੀਣੀ ਪੀਣਾ। ਪਰ ਸ਼ੂਗਰ ਕੰਟਰੋਲ ਦਾ, ਸ਼ੂਗਰ ਦਾ ਸਾਲਾ ਫੇਰ ਪਤਾ ਨਹੀਂ ਬਾਰਡਰ ਲਾਈਨ ਪਰ ਉਹ ਨਹੀਂ ਖੜਾਇਆ, ਪਤਾ ਨਹੀਂ ਹੁਣ।
ਨਾ, ਮੈਂ ਉਹ ਨਹੀਂ ਬਣਾਉਂਦੀ। ਉਹ ਬਾਬਾ ਇਹ ਨਹੀਂ ਕਦੇ ਜਿਹੜੀ ਬਿਮਾਰੀ
ਹਾਂ,
ਪਰ ਇੱਕ ਗੱਲ ਮਾਸੀ ਜੀ ਹੋਰ, ਇਹ ਹੁਣ ਜਿਵੇਂ ਕਹਿੰਦੇ ਮੈਂ ਸ਼ੂਗਰ ਦੀ ਇਹਨਾਂ ਨੇ ਅੱਜ ਗੋਲੀ ਲੱਤੀ ਰੋਟੀ ਖਾ ਕੇ, ਦੋ ਰੋਟੀਆਂ ਖਾ ਕੇ, ਰੋਟੀ ਖਾਣ ਤੋਂ ਜਾਣੀ ਕਿ ਪਹਿਲਾਂ ਲੈਣੀ ਆ ਉਹ, ਤੇ ਇਹਨਾਂ ਨੂੰ ਚੱਕਰ ਆਉਣ ਲੱਗ ਗਏ, ਸਿਰ ਘੁੰਮਣ ਲੱਗ ਗਏ ਇਹਨਾਂ ਦਾ ਵੀ ਐਵੇਂ ਹੁੰਦਾ।
ਹੈ। ਹਾਂ,
ਮੈਨੂੰ ਐਂ ਲੱਗਦਾ ਵੀ ਪਤਾ ਨਹੀਂ ਸ਼ੂਗਰ ਡਾਊਨ ਕਰ ਦਿੰਦੀ ਜ਼ਿਆਦਾ ਮੇਰਾ।
ਡਾਊਨ ਕਰ ਦਿੰਦੀ ਹੋਣੀ ਫਿਰ ਉਹ।
ਹਾਂ, ਇਹ ਚੈੱਕ ਕਰਨਾ, ਚੈੱਕ ਕਰਨੀ ਪੈਣਾ ਇੱਕ ਵਾਰ ਰੋਟੀ ਖਾਣ ਤੋਂ ਬਾਅਦ।
ਫਿਰ ਉਹ ਜ਼ਿਆਦਾ ਫਿਰ ਇਹਨਾਂ ਨੂੰ ਤਾਂ ਲਾਈ ਕਾਤੇ ਡਾਕਟਰ ਨੇ।
ਗੋਲੀ ਲੈ ਕੇ ਨਾ ਫਿਰ ਚੈੱਕ ਕਰਕੇ ਦੇਖ ਲਿਓ ਹਨਾ।
ਹਾਂ, ਵੀ ਕਿੱਥੇ ਕਿ
ਹੁਣ ਜਿਵੇਂ ਇਹਨਾਂ ਦਾ ਜਦ ਇਹ ਆਏ ਤੇ ਖੇਤਾਂ ਚੋਂ,
ਮਸ਼ੀਨ ਕਰ ਲਈ ਲੈ।
ਹਾਂ, ਹੈਗੀ ਆ ਮਸ਼ੀਨ ਤਾਂ ਘਰੇ ਹੈਗੀ ਆ ਆਪਣੇ।
ਬਸ ਉਸੀ ਗੱਲ ਚੈੱਕ ਕਰਕੇ ਲੈ ਲਿਆ ਕਰੋ।
ਇਹ ਵੀ ਮੈਨੂੰ ਕਿਹਾ ਵੀ ਬੰਦੇ ਬਹੁਤ, ਮੈਨੂੰ ਬੰਦਿਆਂ ਨੇ ਕਿਹਾ, ਕਹਿੰਦੇ ਵੀ ਤਿੰਨ ਟਾਈਮ ਸ਼ੂਗਰ ਚੈੱਕ ਕਰਨਾ ਤਾਂ ਸਵੇਰੇ, ਦੁਪਹਿਰੇ, ਸ਼ਾਮ।
ਹਾਂ, ਫਿਰ ਪੱਤੀਆਂ ਦਾ ਖਰਚਾ ਹੈ,
ਕਿਆ ਖਾਣ ਤੋਂ ਬਾਅਦ ਤੇਰਾ ਸ਼ੂਗਰ ਵੱਧਦਾ, ਕਿਆ ਨਹੀਂ ਖਾਣ ਤੋਂ ਵੱਧਦਾ।
ਪੱਤੀਆਂ ਦਾ ਖਰਚਾ ਹੈ।
ਹਾਂ, ਉਹ ਚੱਲ ਪੱਤੀਆਂ ਦਾ ਸਰੀਰ ਤੇ ਉੱਪਰ ਗਿਆ ਬੀਬੀ।
ਉਹ ਚਲੋ ਕੋਈ ਨਹੀਂ। ਹਾਂ।
ਮੈਂ ਤਾਂ ਆਪ ਇਹਨਾਂ ਨੂੰ ਕਿਹਾ ਵੀ ਹੁਣ ਤੁਸੀਂ ਕੱਲ ਨੂੰ ਚੈੱਕ ਕਰਿਓ,
ਹੂੰ।
ਹਾਂ।
ਨਿਰਨੇ ਕਾਲਜੇ ਵੀ ਚੈੱਕ ਕਰਿਓ, ਦੁਬਾਰਾ ਫੇਰ ਚੈੱਕ ਕਰਿਓ, ਐਂ ਕਰਿਓ।
ਹਾਂ।
ਇਹ ਕਹਿੰਦੇ ਮੇਰਾ ਸਰੀਰ ਨਾ ਡਾਊਨ ਜਿਹਾ ਹੋ ਗਿਆ।
ਉਹ ਚੱਲ ਸ਼ੂਗਰ ਦੀਆਂ ਗੱਲਾਂ ਛੱਡੋ ਬੀਬੀ।
ਇਹ ਨਾ
ਉਹ ਪੋਜ਼ਿਟਿਵ ਗੱਲਾਂ ਕਰ ਲੋ, ਖੁਸ਼ੀ ਖੁਸ਼ੀ ਜੀ ਵਾਲੀਆਂ ਗੱਲਾਂ ਕਰ ਲੋ, ਵਧੀਆ ਵਧੀਆ ਜੀਆਂ ਗੱਲਾਂ ਕਰ ਲੋ।
ਹਾਂ, ਉਹ ਖੁਸ਼ੀ ਖਾ ਦੀ ਬੀਬੀ, ਤੈਨੂੰ ਮੰਨ ਲਾ ਇਹਨੂੰ ਬਹੁਤ ਟਾਈਮ ਹੋ ਗਿਆ, ਹੁਣ ਤਾਂ ਮੇਰੇ ਨਾਲ ਜਾਣਾ। ਚੱਲ ਤਿਆਰ ਹੋ ਜਾ ਮੇਰੇ।
ਵਧੀਆ ਜਾਵਾਂ ਫਿਰ ਪਿੱਛੇ ਪਿੱਛੇ ਦਾ ਆ ਕਰ।
ਉਹ ਪਿੱਛੇ ਵੀ ਉਹ ਇਹ ਕਬੀਲਦਾਰੀ ਹੈ।
ਇਹ ਮਾਸੀ ਨੇ ਕਬੀਲਦਾਰੀਆਂ ਬਹੁਤ ਆ ਨਾ ਇਹ।
ਬਹੁਤ ਔਖਾ ਹੈ।
ਹਾਂ।
ਹੁਣ ਅਕੇਲੀ ਵੀ ਨਹੀਂ ਜਾ ਸਕਦੀ,
ਪਹਿਲਾਂ ਕਹਿੰਦੇ ਨੇ ਨੋ।
ਹਾਂ, ਇਹ ਵੀ ਹੈ।
ਔਖਾ ਹੈ ਨਾ।
ਹਾਂ ਹਾਂ, ਸਹੀ ਗੱਲ
ਕਿਧਰ ਫਿਰ ਤਾਂ ਅਕੇਲੀ ਹੋ, ਉਹ ਤਾਂ ਊਂ ਡਰਦੀ ਹੈ।
ਹਾਂ, ਚਲੋ ਕੋਈ ਗੱਲ ਨਹੀਂ।
ਹੈ। ਚੱਲ ਕੋਈ ਨਹੀਂ, ਅਸੀਂ ਤੈਨੂੰ ਮਿਲਣ ਆ ਜਾਇਆ ਕਰਨਾ,
ਹੂੰ।
ਚੱਲ ਕਿੱਧਰ ਤੇਰੇ
ਟੈਨਸ਼ਨ ਕਰਨਾ ਤੇਰਾ ਪੁੱਤ ਤੇਰਾ।
ਨਹੀਂ, ਬੀਬੀ ਨੂੰ ਕਹੀ ਜਾਂਦੇ, ਪਾਪਾ ਜੀ ਆਏ ਦੇਖਦੇ ਆ, ਮੈਨੂੰ ਵੀ ਕਹੂੰਗੇ, ਪਾਪਾ ਜੀ ਨੂੰ ਕੋਈ ਕਹਿੰਦਾ ਨਹੀਂ।
ਪਰ ਨਹੀਂ, ਇੱਕ ਵਾਰ ਤਾਂ
ਪਾਪਾ ਤਾਂ ਉੱਧਰ ਜ਼ਮੀਨ ਤੇ ਗੇੜਾ ਮਾਰ ਕੇ ਮੁੜਿਆ ਆਉਂਦਾ, ਜਾਂਦੇ ਨਹੀਂ ਲਾਗ ਤੇ ਹੀ ਮੁੜਿਆ ਆਉਂਦਾ ਉੱਥੇ ਗੇੜਾ ਮਾਰ ਕੇ।
ਨਹੀਂ, ਤੁਸੀਂ ਐ ਕਰਿਓ, ਦਿਨ ਦਿਨ ਜਾ ਕੇ ਆ ਕੇ ਆਇਓ, ਨਵੇਂ ਘਰ 'ਚ ਗੇੜਾ ਤਾਂ ਮਾਰਿਓ।
ਆਉਂਗੀ ਮੈਂ।
ਹਾਂ, ਦਿਨ ਦਿਨ ਚ ਆ ਜਿਓ।
ਆਏ ਨਹੀਂ।
ਜਿੱਧਰ ਖੁਸ਼ੀ ਦਾ ਕੰਮ ਹੋਊਗਾ ਨਾ।
ਹਾਂ
ਜੈਸਮੀਨ ਦੇ ਵਿਆਹ 'ਚ ਆਉਂਗੀ ਕਿ
ਹੈਂ,
ਹਾਂ, ਜੈਸਮੀਨ।
ਜੈਸਮੀਨ ਦੇ ਵਿਆਹ 'ਚ ਤਾਂ ਹੀ ਕਹਿੰਦੇ ਆ
ਬਤਾਈਏ।
ਲੰਬੀ ਬੁਨਿਆਦ ਰੱਖਦੀ।
ਹਾਂ।
ਵੀ ਮੈਂ ਖੁਸ਼ੀ ਚਾਹੂੰਗੀ।
ਹੂੰ, ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਠੀਕ ਆ, ਬਾਏ ਕਰਦੇ ਬੀਬੀ, ਬਾਏ।